Hello guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਅੱਜ ਦੇ ਵਲੌਗ ਦੇ ਵਿੱਚ ਅੱਜ ਤਰੀਕ ਹੈਗੀ ਆ ਅੱਠ, ਸਿਰਫ ਇੱਕ ਦਿਨ ਰਹਿ ਗਿਆ ਵਿੱਚ ਜੁਝਾਰ ਦੀ ਲੋਹੜੀ ਦੇ ਵਿੱਚ, ਠੀਕ ਹੈ। ਤੇ ਆਪਾਂ ਚੱਲੇ ਹਾਂ ਸਲੂਨ, ਕਿਉਂਕਿ ਮੈਨੂੰ ਆਏ ਸੀ ਤੜਕੇ ਤੜਕੇ ਕੰਮ ਨਿਬੇੜਨਾ ਬੜੀ ਵਧੀਆ ਗੱਲ। ਡੈਡੀ ਵਰਗਿਆਂ ਨਾਲ ਕਰਦੇ ਆਪਾਂ ਜਾ ਕੇ ਗੱਲਬਾਤ, ਕਿਉਂਕਿ ਸੌਦੇ ਪੱਤੇ ਦਾ ਹੋ ਗਿਆ ਸਾਰਾ ਡਨ ਤੇ ਸਬਜ਼ੀਆਂ ਸੁਬਜ਼ੀਆਂ ਲਿਆਉਣੀਆਂ ਨੇ। ਹੁਣ ਆਪਾਂ ਅੱਜ ਸਾਰੇ ਕੰਮ ਕਰ ਦਿੰਦੇ ਆ, ਮੀਨਜ਼ ਜਿੰਨੇ ਵੀ ਕੰਮ ਪੈਂਡਿੰਗ ਨੇ ਅੱਜ ਸਾਰੇ ਕੰਪਲੀਟ ਕਰ ਦਿੰਦੇ ਆ। ਤੇ ਨਾਲੇ ਅੱਜ ਜੁਝਾਰ ਦਾ ਵੀ ਕੁੜਤਾ ਪਜਾਮਾ ਬਣ ਗਿਆ, ਠੀਕ ਹੈ। ਰਿੱਕੀ ਵਰਗਿਆਂ ਦੀ ਜੈਕਟਾਂ ਟਰਾਈ ਕਰਕੇ ਆਉਣੀਆਂ ਨੇ ਆਪਾਂ ਸਾਜ਼ ਡਿਜ਼ਾਈਨਰ ਵਾਲਿਆਂ ਦੇ, ਉਹ ਵੀ ਕਰਕੇ ਆਉਣਾ ਗਾ, ਠੀਕ ਹੈ। ਸਾਰੇ ਕੰਮ ਆਪਾਂ ਅੱਜ ਕੰਪਲੀਟ ਕਰਨੇ ਨੇ। ਰਿੱਕੀ ਗਏ ਹੋਏ ਆ ਗੱਡੀ ਕੱਢਣ।
ਆਓ ਦੁੱਧ ਲਿਆਉ ਹੋ ਜਿੰਨੇ ਕਿ ਦੁੱਧ ਨਹੀਂ ਆਉਂਦਾ ਜਿਕਦਾ ਕੰਮ ਤਾਂ ਕਰ ਲਾਂ। ਖਾਲੀ ਸਿਲੰਡਰ ਦਰਸ਼ਨ ਨੂੰ ਪੁੱਛ ਲੈਣੇ ਇੱਕ ਨੰਬਰ ਵੀ ਛੇ ਚਾਹੀਦੇ ਨੇ।
ਇਹ ਪਤਾ ਮੰਮੀ ਸ਼ੁਭ ਹੁੰਦਾ ਪਤਾ, ਆਪ ਜਿਵੇਂ ਆਪਣੇ ਕੋਈ ਪ੍ਰੋਗਰਾਮ ਤੋਂ ਪਹਿਲਾਂ ਆਪਾਂ ਆਏ ਸਾਰੇ ਜਾਣੇ ਕਿਚ ਕਿਚ ਕਰਦੇ ਆ, ਇਹ ਸ਼ੁਭ ਹੁੰਦਾ ਪਤਾ। शुभ होता है हर काम के लिए। ਡੈਡੀ ਲੈਣ ਜਾ ਰਿਹਾ ਸਿਲੰਡਰ, ਆਪਾਂ ਜਾ ਰਹੇ ਹਾਂ ਤਪੇ ਸਲੂਨ, ਕਿਉਂਕਿ ਮੈਂ ਜੇ ਹੁਣ ਜਾਊਂਗੀ, ਹੁਣ ਅੱਠ ਵੱਜ ਗਏ, ਫਿਰ ਕਿਤੇ ਜਾ ਕੇ ਮੇਰੇ ਕੰਮ ਹੋਣਗੇ। ਪਰਸੋਂ ਤਾਂ ਜੁਝਾਰ ਦੀ ਲੋਹੜੀ ਹੋਈ ਆ ਤੇ ਕੰਮ ਬਾਹਲੇ ਪੈਂਡਿੰਗ ਪਏ ਆ। ਰਾਸ਼ਨ ਸਾਰਾ ਲੈ ਆਏ ਡੈਡੀ ਤੇ ਹਜੇ ਹਲਵਾਈ ਕੋਲੇ ਜਾ ਕੇ ਆਉਣਾ, ਉੱਥੇ ਮਠਿਆਈ ਦਾ ਆਰਡਰ ਦੇਣਾ ਗਾ। ਬਹੁਤ ਕੰਮ ਪਿਆ ਭਾਈ, ਬਹੁਤ ਕੰਮ ਪਿਆ। ਲਓ ਵੀ ਗਾਇਸ, ਆਪਾਂ ਚੱਲੇ ਆ ਸਲੂਨ, ਠੀਕ ਹੈ। ਤੇਰੀ ਕਿ ਤੁਸੀਂ ਕਰਕੇ ਆਉਣਾ ਸਾਰਾ ਕੰਮ ਅੱਜ।
ਅੱਜ ਮੈਂ ਜਾਂਦਾ ਨਹੀਂ ਸ਼ੂਜ਼ ਸ਼ਾਪ।
ਕੀ ਕੰਮ ਕਰਨਾ? ਸ਼ੂ ਸ਼ਾਪ ਤੇ ਤਾਂ ਮੈਂ ਬਹਿ ਜੂੰਗੀ, ਮੈਂ ਆਰਡਰ ਲੈ ਲੂੰ, ਸਾਰਾ ਕੰਮ ਕਰ ਲੂੰਗੀ।
ਸਾਰੇ ਕੰਮ ਕਰਦੇ ਅੱਜ।
ਕਿਉਂ? ਹਾਂ, ਤੁਸੀਂ ਦੱਸੋ ਤੁਸੀਂ ਕਿੱਥੇ ਜਾ?
ਪੱਗਾਂ ਵੀ ਲੈ ਕੇ ਆਉਣੀ ਅੱਜ।
ਹਾਂ,
ਅਹ ਹੋਰ ਤਾਂ ਕੀ ਕੰਮ ਕਰਨੇ ਆ?
ਜਿੰਨਾ ਡੈਡੀ ਨੇ ਕੰਮ ਕਿਹਾ ਗਾ ਸਾਰਾ ਅੱਜ।
ਕੁੜਤੇ ਪਜਾਮੇ ਅੱਜ ਉਹ ਕੁੜਤੇ ਪਜਾਮੇ ਵਾਲੇ ਕੋਲ ਵੀ ਜਾ ਕੇ ਆਉਣਾ, ਬਾਈ ਕੋਲੇ।
ਹਾਂ, ਸਾਜ ਵਾਲੇ ਕੋਲ ਜਾਣਾ ਗਾ ਅੱਜ ਆਪਾਂ, ਉੱਥੇ ਵੀ ਜਾਣਾ ਗਾ, ਸਾਰਾ ਕੰਮ ਨਿਬੇੜਾਂਗੇ ਅੱਜ, ਠੀਕ ਆ ਨਾ? ਲੋ ਬਈ, ਆਪਾਂ ਸਲੂਨ ਪਹੁੰਚ ਗਏ। ਕਿਰਨ ਭੈਣ ਪਤਾ ਨਹੀਂ ਕਿੱਥੇ। ਲੋ ਬਈ ਗਾਇਸ, ਖੜ ਜਾ ਯਾਰ, ਕੋਟ ਪਾ ਲਾ। ਲੋ ਬਈ ਗਾਇਸ, ਆਪਣਾ ਕੰਮ ਹੋ ਗਿਆ। Thank you so much. ਕਿਰਨ ਨੇ ਆਪਣਾ ਕੰਮ ਨਿਬੇੜਤਾ, ਹੱਥ ਵੀ ਗੋਰੇ ਕਰਤੇ ਮੇਰੇ। ਮਤਲਬ ਜੇ ਤੁਹਾਨੂੰ ਐ ਹੁੰਦਾ ਨਾ ਵੀ ਤੁਸੀਂ ਜਲਦੀ ਤੋਂ ਜਲਦੀ ਹੱਥ ਗੋਰੇ ਕਰਨੇ ਆ, ਤਾਂ ਕਿਰਨਾਂ ਕੋਲੇ ਆ ਜਾਇਆ ਕਰੋ। ਕਿਰਨ ਮਿੰਟ 'ਚ ਕਰ ਦਿੰਦੀ ਆ ਹੱਥ ਗੋਰੇ, ਮਿੰਟ 'ਚ ਹੱਥ ਗੋਰੇ ਕਰਤੇ, ਨਾਲੇ ਮੇਰਾ ਮੂੰਹ ਗੋਰਾ ਕਰਤਾ। ਕਿਰਨ ਨੂੰ ਦਸ ਤਰੀਕ ਨੂੰ ਲੋਹੜੀ ਆ ਜੁਝਾਰ ਦੀ, ਜ਼ਰੂਰ ਪਹੁੰਚਣਾ।
ਜ਼ਰੂਰ ਜੀ, ਜ਼ਰੂਰ ਜ਼ਰੂਰ।
ਹਾਂ, ਤੇ ਬਾਕੀ ਆਪਾਂ ਨੇਲ ਹੁਣ ਜਾ ਕੇ ਕਰਵਾਉਂਗੀ ਮੈਂ, ਠੀਕ ਹੈ। ਇਹ ਰਹਿ ਗਏ ਮੇਰੇ ਕੱਲ ਪੈਂਡਿੰਗ ਰਹਿ ਗਏ, ਜੁਝਾਰ ਬਾਹਲਾ ਰੋ ਰਿਹਾ ਸੀ ਤੇ ਕੰਮ ਆਪਣਾ ਹੋ ਗਿਆ ਅੱਜ।
ਕੰਮ ਕਰਕੇ ਮਿਲਦੇ ਹਾਂ।
ਅਸੀਂ ਸਵੇਰ ਤੋਂ ਜਲਦੀ ਸੋਚਿਆ ਸੀ। Thank you so ਮੱਚ ਵੀ ਕਿਰਨ ਨੇ ਕੰਮ ਨਿਬੇੜਤਾ ਤੇ ਫੇਸ ਵੀ ਬਹੁਤ ਸਾਫ਼ ਹੋ ਗਿਆ। ਇੱਕ ਪੈਕ ਹੀ ਲਾਉਣਾ ਹੁੰਦਾ, ਉਹਦੇ ਨਾਲ ਹੀ ਚਮਕ ਜਾਂਦਾ ਬਸ, ਫੇਸ਼ੀਅਲ ਕਰਾਉਣ ਦੀ ਵੀ ਲੋੜ ਨਹੀਂ ਪਈ ਮੈਨੂੰ।
ਪਰ ਆਪਾਂ ਹਾਈਡਰਾ ਤੁਹਾਡੇ ਕਰਾਂਗੇ, ਤੁਸੀਂ ਹੋਣ ਕਰਕੇ ਨਾ।
ਹਾਂ, ਜਲਦੀ ਜਲਦੀ ਜਲਦੀ, ਹਾਂ, ਕਿਉਂਕਿ ਜੁਝਾਰ ਕਰਕੇ ਮੈਂ ਬਿਜੀ ਹਾਂ, ਕਦੇ ਫੇਰ ਕਰਵਾ ਕੇ ਜਾਊਂਗੀ ਹੁਣ। Thank you so much. ਪਾਪਾ,
ਹੈਲੋ ਡੈਡੀ, ਇੱਕ ਨਾ ਤਾਜ ਵਾਲਾ ਤੋਂ ਮਾੜਾ ਜਿਹਾ ਉਹਦਾ ਬਿੱਲ ਜਿਹਾ ਲੈਣਾ ਗਾ, ਛੋਟਾ ਜਿਹਾ ਪਰਮਿਟ ਬਣਾਉਣਾ ਆਪਾਂ।
ਪਾਪਾ ਆ ਦੇਖੋ ਇਹ ਇੱਥੇ ਜੁਝਾਰ ਤੇਰੀ ਪਰਸੋਂ ਲੋਹੜੀ ਹੋਊ, ਅੱਜ ਵਿਆਹ ਪਰਸੋਂ ਤੇਰੀ ਲੋਹੜੀ ਹੋਊ, ਇੱਥੇ ਟੈਂਟੜ ਹੈ।
ਦਾਰੂ ਵਾਲਾ ਸਮਾਨ ਦਾ ਉਹਨੂੰ ਥੋੜਾ ਜਿਹਾ ਬਿੱਲ ਭੇਜ ਦੋ ਪੰਦਰਾਂ ਵੀਹ ਹਜ਼ਾਰ ਦਾ।
ਬੱਲੇ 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 ਬੱਲੇ, ਆਪਾਂ ਭੰਗੜੇ ਪਾਵਾਂਗੇ ਜੂਜੂ, ਆਪਾਂ ਭੰਗੜੇ ਪਾਵਾਂਗੇ।
ਹਾਂ
ਲੋ ਬਈ ਗਾਇਸ, ਅਸੀਂ ਚੱਲੇ ਆ ਕੰਮ ਤੇ। ਜੁਝਾਰ ਸਿੰਘ ਜੀ ਨੇ yellow fellow dirty fellow yellow yellow dirty fellow coat ਪਾਇਆ ਹੈ। ਹਲਕੀ ਹਲਕੀ ਸਮਾਈਲ ਦਿੰਦਾ ਹੋਇਆ ਸਾਡਾ ਮੁੰਡਾ। ਸਤਿ ਸ੍ਰੀ ਅਕਾਲ ਬੁਲਾ ਦੋ, ਬਾਏ ਬਾਏ ਕਰ ਦੋ, ਚਲੋ ਬਾਏ ਬਾਏ ਕਰ ਦੋ, ਬਾਏ ਬਾਏ ਕਰ ਦੋ, ਕਹਿ ਦੋ ਕਿ ਬਾਏ ਬਾਏ।
ਸਾਫ਼ ਕਰ ਲਿਆ।
ਲੋ ਬਈ ਮੇਰਾ ਮੋਟੂ ਵੀ ਹੋ ਗਿਆ ਤਿਆਰ।
ਇਹਦੇ ਬਾਰੇ।
ਅੱਜ ਮੇਰੇ ਮੋਟੂ ਨੇ ਕਰਨਾ ਹੈਗਾ ਸੂਟ ਟਰਾਈ। ਨੇਲ ਦੇਖ ਲੈ, ਆਦੀ ਭੈਣ ਦੇ ਨੇਲ ਵੀ ਦੇਖ ਲੈ।
ਅੱਛਾ ਕਰਾ ਲਈ? ਹਾਂ ਆ ਲਵਾ ਲਈ ਬੋਝ, ਠੀਕ ਹੈ।
ਹਾਂ ਲਵਾਲੇ ਹੁਣ ਕਰ ਦੇਖਾਂ ਕਰ।
ਨਹੀਂ ਗੁੰਤਾਜ ਤਾਂ ਗੁੱਸਾ ਮੰਨ ਜਾਣਾ ਸੀ। ਗੁੰਤਾਜ ਤਾਂ ਉਹ ਤਾਂ ਲਾ ਲਈ ਚਾਚੀ ਨੇ ਵਿੱਚ ਟੈਂਪਰ।
ਵਾਓ ਆ ਦੇਖ ਉਹ ਆ ਲੈ ਯਾਰ, ਅੱਜ ਬਲੀਚ ਲਿਆਵਾਂਗੇ ਆਪਾਂ ਮੋਟੂ, ਹੱਥਾਂ ਤੇ ਕਰਾਂਗੇ ਹੱਥ ਨੇ, ਠੀਕ ਆ ਹੈਨਾ?
ਕਹਿੰਦਾ ਯਾਰ ਚਾਚੀ ਆਹੋ ਕਹਿੰਦਾ ਕਹਿੰਦਾ ਚਾ- ਕਹਿੰਦਾ ਚਾਚੀ ਨੇ ਤਾਂ ਕਰਾਈ ਨਹੀਂ, ਕਹਿੰਦਾ ਤੁਸੀਂ ਕਿਉਂ ਕਰਾਈ?
ਹਾਂ ਹੱਥਾਂ ਤੇ ਕਰਾਂਗੇ। ਗੁੱਸਾ ਕਰ ਗਿਆ ਸੀ, ਗੁੱਸਾ ਕਰ ਗਿਆ ਸੀ। ਠੀਕ ਹੈ ਫਿਰ ਬਾਈ, ਹੱਕ ਬਣਦਾ ਗੁੱਸਾ ਕਰਨ ਦਾ। ਏ ਕਾਲੇ ਮੈਂ ਇੱਧਰ ਆਓ, ਇੱਧਰ ਦਿਖਾਉਣਾ ਨਹੀਂ ਅਜੇ। ਕੈਸਾ ਲੱਗਿਆ, ਕਿਵੇਂ ਲੱਗ ਰਿਹਾ ਰੰਗ ਹੈ? ਦੇ ਦੇਖ ਲਾ ਤੂੰ ਮੈਨੂੰ ਐ ਦੱਸ, ਇਹ ਇਹ ਸਾਡਾ ਦੋਨਾਂ ਪ- ਚਾਹੇ ਸਾਡੀਆਂ ਮਾਵਾਂ ਅਲੱਗ-ਅਲੱਗ ਆ ਨੇ, ਪਰ ਸਾਡੇ 'ਚ ਪਿਆਰ ਸਕੀਆਂ ਭੈਣਾਂ ਤੋਂ ਜ਼ਿਆਦੇ ਆ। ਇਹ ਕੀ ਆ ਵੀ ਦੇਖੋ, ਮੈਂ ਆਪਦੇ ਸੂਟ ਉਹਨਾਂ ਨਹੀਂ ਸੋਚਿਆ। ਉਹ ਇਹਨਾਂ ਤੋਂ ਪੁੱਛ, ਦੱਸ ਬਾਈ ਮੈਂ ਕਿਹਦਾ ਵਧੀਆ ਬਣਾਉਣ ਬਾਰੇ ਸੋਚਿਆ?
ਦੀਦੀ ਕਹਿੰਦੇ ਦੀਦੀ ਦਾ ਵਧੀਆ ਬਣਾ ਦਿਓ ਘੈਂਟ ਆ।
ਮੇਰਾ ਮੈਂ ਕਿਹਾ ਕੋਈ ਚੱਕਰ ਨਹੀਂ ਹੈ, ਤਾਂ ਇਹ ਪ੍ਰੈਸ ਕਰਾਉਣਾ ਆਪਾਂ, ਉਹ ਵੀ ਪ੍ਰੈਸ ਵਾਲਿਆਂ ਤੋਂ ਕਰਾਉਣਾ ਪਊ। ਲੈ ਰੰਗ ਬਾਈ, ਬਸ ਕੱਲਾ ਰੰਗ ਦੇਖੋ, ਕੱਲਾ ਰੰਗ, ਕੱਲਾ ਰੰਗ, ਬਸ ਕੱਲਾ ਰੰਗ ਹੈ। ਸਲਵਾਰ ਦਿਖਾ ਦਿੰਨੀ ਹੈ ਕੱਲੀ ਹੈ।
ਹਾਏ ਨਹੀਂ।
ਖੰਡ ਜੀ ਉਤਰੀ ਵੀ।
ਜੇ ਤੈਨੂੰ ਬਾਹਲਾ ਸੋਹਣਾ ਲੱਗਿਆ ਮੋਟੂ, ਚਾਹੇ ਆਪਾਂ ਉਹਦੀ ਕਲੈਕਸ਼ਨ 'ਚ ਰੱਖ ਲਈਏ, ਆਪਾਂ ਵੇਚਦੇ ਨਹੀਂ, ਠੀਕ ਆ? ਹਾਂ ਮੋਟ ਮੈਨੂੰ ਐ ਦੱਸੋ ਪਹਿਲਾਂ, ਵੀਰੇ ਨੂੰ ਦਿਖਾਤਾ ਸੂਟ?
ਹਾਂ ਬਹੁਤ
ਵੀਰੇ ਕਿਵੇਂ ਲੱਗਿਆ ਤੁਹਾਨੂੰ ਸੂਟ ਦੀ ਦਾ? ਪੂਰਾ ਵਧੀਆ? ਤੁਹਾਨੂੰ ਤਾਂ ਨਹੀਂ ਇਹ ਲੱਗਿਆ ਡਾਰਕ ਜਾਂ ਹੈਵੀ? ਵੀਰੇ ਘਰ ਦਾ ਫੰਕਸ਼ਨ ਆ, ਇੰਨਾ ਕੁ ਹੈਵੀ ਤਾਂ ਚਾਹੀਦਾ। ਬਸ ਲੋਕ ਦੂਜਿਆਂ ਦੇ ਫੰਕਸ਼ਨਾਂ ਤੇ ਏਡੇ ਏਡੇ ਹੈਵੀ ਪਾ ਜਾਂਦੇ ਆ, ਆਪਣਾ ਤਾਂ ਆਪਦਾ ਪ੍ਰੋਗਰਾਮ ਆ, ਜਾਗੋ ਨਾਲ ਲੁੱਟ ਪਾਇਆ ਪਿਆ ਪਤਾ ਕੰਮ
ਓਏ ਕਿਉਂ ਮਿੱਟੀ ਨਾ
ਆਹੋ
ਹੈ।
ਕੁੱਟਦੇ ਪਜਾਮਾ
ਕੁਛ ਨਹੀਂ ਕਿਹਾ ਗੁੰਤਾਜ ਹਜੇ ਵੀ ਤੈਨੂੰ ਕੁਛ ਨਹੀਂ ਬੋਲੇ ਪੁੱਤ।
ਚਲੋ ਬਈ ਹੁਣ ਆਪਾਂ ਗੁੰਤਾਜ ਦਾ ਕੁੜਤਾ ਪਜਾਮਾ ਟਰਾਈ ਕਰਨਾ, ਠੀਕ ਹੈ?
ਤੈਨੂੰ ਕੀ ਬੋਲਿਆ?
ਟਰਾਈ ਕਰਨ ਜਾਣਾਗਾ। ਇਹ ਪਿਓ ਪੁੱਤਾਂ ਦਾ ਤਾਂ ਇਹ ਚੱਲਦਾ ਹੀ ਰਹਿੰਦਾ। ਜੁਝਾਰ ਵੀ ਜਦੋਂ ਐਡਾ ਹੋ ਗਿਆ, ਰਿੱਕੀ ਨਹੀਂ ਮਿਲਣਾ ਤਾਂ ਹੀ ਕੀ ਕਰਨਾ ਕੀ ਯਾਰ ਜੁਝਾਰ ਰਹਿਣਾ ਮੋਟੂ। ਲਓ ਬਈ ਅਸੀਂ ਆਊਟਲੈਟ ਆਉਣ ਦੀ ਸੋਚਦੇ ਸੀਗੇ, ਆਈ ਗਏ ਫਾਈਨਲ ਗਾਇਸ, ਅਸੀਂ ਆਊਟਲੈਟ ਪਹੁੰਚ ਗਏ।
ਅੱਜ ਦਿਨ ਕੀ ਆ? ਅੱਜ ਦਿਨ ਕੀ ਆ ਵੀਰੇ? ਵੀਰਵਾਰ ਆ ਨਾ?
ਵੀਰਵਾਰ ਆ ਸ਼ਾਇਦ। ਹਾਂ, ਵੀਰਵਾਰ ਆ, ਘਰੇ ਪਤਾ ਵੀ ਨਹੀਂ ਲੱਗਦਾ। ਵੀਰਵਾਰ,
ਵੀਰਵਾਰ ਆ, ਵੀਰਵਾਰ।
ਕੱਲ ਨੂੰ ਸ਼ਨੀਵਾਰ ਆ।
ਕੱਲ ਨੂੰ ਸ਼ਨੀਵਾਰ ਆ।
ਫਰਾਈਡੇ, ਫਰਾਈਡੇ ਪੁੱਤ ਕੱਲ ਉਹ ਸੀ।
ਹਮ ਆ ਸੀ ਵੀਰੇ ਇੱਧਰ ਆ ਸੀ ਸਾਜ ਡਿਜ਼ਾਈਨਰ ਸਾਹਮਣੇ।
ਆ ਲਾ ਸ਼ੂ ਲਾ ਦੇ।
ਲਾ ਦੇ ਸ਼ੂ ਲਾ ਦੇ।
ਲੋਰ ਲਾਉਣੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਹੋ ਤੁਸੀਂ ਵੀਰੇ?
ਵਧੀਆ ਵੀਰੇ,
ਹਾਂਜੀ ਵੀਰੇ, ਵਧੀਆ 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 ਵੀਰੇ, ਵਧੀਆ।
ਕਰੋ।
ਕਾਕਾ ਜੀ ਆ ਗਏ ਵੀਰੇ, ਵੱਡੇ ਕਾਕਾ ਜੀ ਆ ਗਏ। ਛੋਟੇ ਨਹੀਂ ਆਏ, ਛੋਟੇ ਘਰੇ ਸੀਗੇ।
ਕੋਈ ਨਾ, ਲਾ ਦੇ। ਬਸ ਲਾ ਦੇ, ਕੁਛ ਨਹੀਂ ਹੁੰਦਾ।
ਜੁਝਾਰ ਦਾ ਵੀ ਲੈ ਜਾਂਦੇ ਆਪਾਂ, ਲੈ ਜਾਈਏ ਜੁਝਾਰ ਦਾ?
ਮੇਰਾ
ਤੇਰਾ ਵੀ ਲੈ ਜਾਂਦੇ ਆ ਬਸ।
ਹੁਣ
ਚਾਚੂ ਆਉਂਦੇ ਆ, ਚਾਚੂ ਲੈ ਜਾਣਗੇ ਜੁਝਾਰ ਦਾ ਕੁੜਤਾ ਪਜਾਮਾ। ਠੀਕ ਹੈ, ਠੀਕ ਹੈ। ਲਓ ਬਈ, ਆ ਫਿਰਦਾ ਭਾਈ ਜੁਝਾਰ ਸਿੰਘ।
ਉਹ ਚਾਚੀ ਦੀ
ਪਰਸੋਂ ਨੂੰ ਇਹਦੀ ਲੋਹੜੀ ਆ, ਠੰਡ ਬਹੁਤ ਹੋਈ ਪਈ ਆ। ਆ ਸਾਡਾ ਗੁੰਤਾਜ, ਗੁੰਤਾਜ ਯਾਰ ਕੱਪੜੇ ਦਿਖਾਏ ਨਹੀਂ ਤੁਸੀਂ ਯਾਰ, ਜੈਕਟ ਜੁਕਟ ਕੀ ਲੈ ਕੇ ਆਏ ਸੀਗੇ? ਆ ਜਾਓ, ਦਾਦਾ ਦਾਦੀ ਕੋਲ ਖੇਡਦੇ ਆ, ਆ ਜਾਓ ਭਾਈ। ਅੰਦਰ ਚੱਕ ਲਿਆ ਉਹ ਸਕੂਟਰ, ਚੱਕ ਲਿਆ ਉਹ ਅੰਦਰ ਕਮਰੇ 'ਚ, ਬਾਅਦ 'ਚ ਚੱਲਾਂਗੇ, ਪਹਿਲਾਂ ਸਕੂਟਰ ਚੱਕ ਕੇ ਲਿਆਓ। ਆ ਜਾਓ, ਭੱਜਿਆ। ਤੇ ਦਾਦਾ ਜੀ ਕੋਲੇ ਜਾਣਾਗਾ, ਕਦੇ ਦਾਦੀ ਜੀ ਕੋਲੇ ਜਾਣਾਗਾ, ਇੱਕ ਥਾਂ ਟਿਕਣਾ ਨਹੀਂ, ਸਮਾਈਲ ਕਰਨੀ ਆ। ਹਾਂ ਡੈਡੀ, ਉਹ ਦਾਦੀ ਬਿਮਾਰ ਹੋ ਗਏ ਤੇਰੇ? ਦਾਦੀ ਨੂੰ ਪੁੱਛ ਲੈ ਪੁੱਤ, ਪਾਰ ਕਰ ਦੇ। ਲੋ ਬਈ guys, excitement, too much excitement ਹੋਈ ਪਈ ਆ। ਗੁੰਤਾਜ ਵੀ ਖੜਦਾ ਨਹੀਂ ਹੈਗਾ, ਤੂੰ ਤਾਂ ਖੜ ਜਾ ਇੱਥੇ ਗੁੰਤਾ, ਜੁਝਾਰ ਨਾਲ ਖੇਡ ਲਾ। ਛੇਤੀ ਚਾਅ ਹੋ ਗਿਆ ਵੀ ਜਿੱਧਰ ਚਾਚੀ ਜਾਊਗੀ ਉੱਧਰ ਹੀ ਜਾਵਾਂ।
ਮੈਂ ਕਿਹਾ ਦੋ ਚਾਰ ਸਾਲਾਂ ਨੂੰ ਲੱਗੂ ਮੈਨੂੰ ਲੱਗਦਾ।
ਹਾਂ
ਆ ਕੁਰਸੀ ਤੇ ਪਏ ਸੀ।
ਪਰਸੋਂ ਬਣਾਈ ਬੈਠਾ ਸੀ ਜਦ
ਲਿਆ ਪੁੱਤ।
ਬੇਟੇ ਦੇਖਦੀ ਜਵਾਕ ਪਤੰਗ।
ਹਾਂ, ਇਹ ਪਤੰਗ ਚੜਾਉਂਦੀ ਦੇਖਦਾ ਰਹਿੰਦਾ ਸਾਰਾ ਦਿਨ। ਲਓ ਭਾਈ, ਮੇਰੇ ਮੁੰਡੇ ਦੀ ਪਹਿਲਾਂ ਤਾਂ ਜਾਕਟ ਦੇਖ ਲਓ ਜਲਦੀ। ਓ ਮਾਈ ਗੋਡ, ਜਾਰਾ ਦੀ ਹੈ ਭਾਈ, ਲਿਟਲ ਮੀ ਵਾਲਿਆਂ ਦੇ ਲਿਆਂਦੀ ਹੈ ਬਾਈ, ਤੁਹਾਨੂੰ ਪਤਾ ਹੀ ਹੈ, ਜਾਣਦੇ ਹੋ ਤੁਸੀਂ।
ਲਿਟਲ ਮੀ, ਲਿਟਲ ਮੀ ਵਾਲਾ ਮੇਰਾ ਦੇ ਲਿਟਲ ਮੀ। ਮੈਨੂੰ ਆਹ ਕੋਟੀ ਸੋਹਣੀ ਅੱਖ ਦੇ ਲਵਾ ਸਟੱਫ ਆਇਆ ਕਹਿੰਦਾ।
ਆ ਬਾਈ ਨਵਾਂ ਸਟਾਕ ਆਇਆ ਸੀ, ਸਟਾਕ।
ਅੱਛਾ, ਇਹ ਵੀ ਲਿਟਲ
ਅਗਲਾ ਕਹਿੰਦਾ ਸਟਾਕ ਆਇਆ ਸੀ। ਆਹ ਦੇਖ ਲਓ, ਠੰਡ ਦੇ ਕੁੱਟੇ ਜੇ ਰਜਾਈਆਂ 'ਚ ਪਏ ਆ ਮੌਜਾਂ, ਬੈਠੇ ਰਜਾਈਆਂ 'ਚ।
ਦੇਖੀ, ਆਹ ਆਹ ਦੇਖ, ਸੋਹਣਾ ਨਹੀਂ
ਮੈਨੂੰ ਨੱਚਣ ਵਾਲੀਆਂ ਵੀਡੀਓ ਭੇਜੀ
ਆਹ ਹਨਾ, ਉਹਨਾਂ ਨੇ ਪੇਜ ਤੇ ਪਾਈ ਹੋਈ ਸੀ।
ਆ, ਬਹੁਤ ਸੋਹਣੀ ਹੈ, ਮੈਂ ਦੇਖੀ ਸੀ ਉਹਨਾਂ ਦੇ ਪੇਜ ਤੇ ਪਾਈ, ਬੜੀ ਪਿਆਰੀ ਹੈ। ਨੌ ਦਸ ਹਜ਼ਾਰ ਤੂੰ ਮੇਰੇ ਕਿਵੇਂ ਬਸ।
ਸਹੀ, ਮੇਰੇ ਜਿੰਨੇ ਸੋਹਣੇ ਨਹੀਂ।
ਹਾਂ, ਤੁਹਾਡੇ ਵੱਧ ਸੋਹਣੇ
ਚੱਕ ਲਾ ਬਸ।
ਹੈ, ਪਤਾ ਲੱਗ ਗਿਆ ਵੀਰੇ ਨੂੰ। ਆ ਲੈ ਪੁੱਤ।
ਕਹਿੰਦਾ ਕਹਿੰਦਾ ਮੰਮਾ ਆ ਕੀ ਤੁਸੀਂ ਕਹਿੰਦਾ ਉੱਤੇ ਟਿੜਕਣੇ ਰਾਤ ਮਨਪ੍ਰੀਤ ਦੇ ਲੱਗੇ ਨਹੀਂ ਹੋਏ ਸੀ।
ਹਾਂ ਹਾਂ
ਕਹਿੰਦਾ ਇਹ ਕਿ- ਕਿੱਥੋਂ ਲਵਾ ਲਏ? ਕਹਿੰਦਾ ਯਾਰ ਚਾਚੀ ਨੇ ਤਾਂ ਲਵਾਏ ਨਹੀਂ। ਫੇਰ
ਪਾਣੀ ਨਹੀਂ ਤਾਂ
ਹਾਂ
ਤੂੰ ਕੀ ਕਿਹਾ ਸੀ ਦੁਬਾਰਾ, ਕੀ ਕਿਹਾ ਸੀ ਉਹ ਗੱਲ ਦੱਸੀ?
ਪਾਣੀ ਨਹੀਂ।
ਕੀ ਕਿਹਾ ਸੀ ਵੀ ਚਾਚੀ ਨੇ ਤਾਂ ਲਵਾਏ ਨਹੀਂ, ਤੁਹਾਡੇ ਲਾਤੇ।
ਹਾਂ,
ਕੀ ਬਣਿਆ, ਕੀ ਕਹਤਾ ਚਾਚੀ ਨੇ, ਕੀ ਕਰਤਾ ਤੁਹਾਡੇ ਨਾਲ?
ਧੋਖਾ
ਕਹਿੰਦਾ ਚਾਚੀ ਨੇ ਤੁਹਾਡੇ ਨਾਲ ਧੋਖਾ ਕੀਤਾ ਮੰਮਾ, ਕਹਿੰਦਾ ਆਪਦੇ ਤਾਂ ਲਵਾਏ ਨਹੀਂ, ਤੁਹਾਡੇ ਲਵਾ ਤੇ।
ਹੈ ਓਏ।
Hello guys, welcome to our new vlog. ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅਰੇ ਵਾਹ, ਮੋਟੂ ਸਿੰਘ ਨੇ ਤੋਂ ਅੱਜ ਪਾਇਆ ਹੈ ਬਲੇਜ਼ਰ। ਮੈਡਮ ਬਣੀ ਫਿਰਦੀ ਅਗਲੀ ਨੇ ਬਈ ਉੱਥੇ ਜਾਣਾ ਮੀਟਿੰਗ ਮੁੜ ਕਿੱਥੇ ਜਾਣਾ ਹੈ, ਪਤਾ ਨਹੀਂ ਕਿਹੜੀ ਮੀਟਿੰਗ ਤੇ ਜਾਣਾ। ਆਪਾਂ ਵੀ ਹੋ ਗਏ ਹਾਂ ਰੈਡੀ। ਅੱਜ ਮੈਂ ਸਟਾਲ ਲਿਆਗਾ, ਇਦਾਂ ਆਹ ਲੁੱਕ ਕ੍ਰੀਏਟ ਕੀਤੀ ਆ, ਜ਼ਰੂਰ ਦੱਸਿਓ ਵੀ ਕਿੱਦਾਂ ਲੱਗ ਰਹੀ ਆ। ਬਾਕੀ ਸਾਰੀ ਲੁੱਕ, ਫਾਈਨਲ ਲੁੱਕ ਮੈਂ ਤੁਹਾਨੂੰ ਬੁਟੀਕ ਤੇ ਜਾ ਕੇ ਦਿਖਾਉਣੀ ਆ। ਓਕੇ ਗਾਇਸ, ਮੈਂ ਕੈਸੀ ਲੱਗ ਰਹੀ ਹੂੰ ਮੋਟੂ?
ਅੱਛੀ, ਬੜੀਆ।
ਯਾਰ ਜਿੱਦੇ ਮੇਕਅਪ ਕੀਤਾ ਹੁੰਦਾ ਮਾੜਾ ਜਿਹਾ, ਛਾਈਆਂ ਛੂਈਆਂ ਪਤਾ ਨਹੀਂ ਕਿੱਦਣ ਵੱਜ। ਦੇਖੀ ਦੇਖੀ ਮੋਟੂ ਉਰੇ ਆਈ, ਮੋਟੂ ਮੋਟੂ ਉਰੇ ਆਈ, ਉਰੇ ਆਓ। ਮੈਂ ਤਾਂ ਨਹੀਂ ਉਹ ਤੇ ਕੈਪ ਉਹ ਤੁਹਾਡੇ ਤੋਂ ਲੈਣੀ ਨਹੀਂ। ਜਿੱਦੇ ਮੇਕਅਪ ਕੀਤਾ ਹੋਵੇ ਛਾਈਆਂ ਛੂਈਆਂ ਭੱਜ ਜਾਂਦੀ।
ਮੈਂ ਤਾਂ ਕੀਤਾ ਨਹੀਂ।
ਮੈਂ ਤੁਹਾਡੇ ਉਹ ਵੀ ਨਹੀਂ ਦਿਸ ਰਹੀਆਂ। It means phone ਦੇ ਫਿਲਟਰ ਦਾ ਬੜਾ ਕਮਾਲ ਕਮਾਲ ਹੈ, ਬੜਾ ਕਮਾਲ ਹੈ। ਆ ਜਾਓ ਯਾਰ ਚੱਲੀਏ। ਲਓ ਬਈ ਗਾਇਜ਼, ਆਪਾਂ ਹੋ ਗਏ ਰੈਡੀ ਬੁਟੀਕ ਤੇ ਜਾਣ ਵਾਸਤੇ। ਹਾਂ, ਅਸੀਂ ਐਡੇ ਨਿਕੰਮੇ ਬੰਦੇ ਆ, ਮਤਲਬ ਚਾਬੀ ਲੈ ਕੇ ਨਹੀਂ ਆਏ। Very nice, good, very good. ਚਾਬੀ ਲੈ ਕੇ ਨਹੀਂ ਆਏ ਜਿੱਥੋਂ ਗੱਡੀ ਕੱਢਣੀ ਸੀ। ਖੜੇ ਕੇ ਰਿੱਕੀ ਨੂੰ ਗਾਲਾਂ ਦੇਈ ਜਾਂਦੇ ਆ ਵੀ ਰਿੱਕੀ ਗੱਡੀ ਬਾਹਰ ਨਹੀਂ ਲੈ ਕੇ ਆ ਰਿਹਾ। ਵਾਹ ਵਾਹ, ਤੁਹਾਡੀ ਪੈਣਗੀਆਂ ਦੋ ਜਾਣਿਆਂ ਦੇ। ਤੁਸੀਂ ਮੈਨੂੰ ਲੇਟ ਕਰਾ ਰਹੇ ਹੋ ਅੱਜ। ਮੇਰੇ ਇੰਨੇ ਵਰਕ ਸੀਗੇ, ਇੰਨੇ ਟੂ ਮੱਚ ਵਰਕ।
ਫਰਕ ਸੀ।
ਹਾਂ, ਦੇਖ ਲਓ, ਕੱਲ ਨੂੰ ਸੂਟ ਨਹੀਂ ਪੈਣੇ ਆਪਣੇ ਨਵੇਂ ਜੇ ਅੱਜ ਉਹ ਕੰਮ ਨਾ ਹੋਏ।
ਪੁਰਾਣੇ ਬਥੇਰੇ ਨੇ, ਕੋਈ ਨਾ ਆਪਾਂ ਪਾ ਲਾਂਗੇ।
ਬੁੜੀ ਨਹੀਂ ਪੁਰਾਣਾ ਸੂਟ ਪਾਉਂਦੀ।
ਸਹੀ ਗੱਲ ਆ।
ਬੁੜੀਆਂ ਨਹੀਂ ਪੁਰਾਣਾ ਸੂਟ ਪਾ ਸਕਦੀਆਂ।
ਆ ਕਿਹੜਾ ਸਕੂਲ ਖੁੱਲ ਗਿਆ ਨਵਾਂ?
ਕਿਹੜਾ ਖੁੱਲਿਆ? ਜੀ ਐਨ ਇੰਟਰਨੈਸ਼ਨਲ, ਜੀ ਐਨ ਹੀ ਆ।
ਸੁੱਖਪੁਰਾ। ਨਹੀਂ, ਸੁੱਖਪੁਰੇ ਦਾ ਅੱਗੇ ਕਦੇ ਲਾਇਆ ਨਹੀਂ ਹਨਾ ਉਰੇ।
ਅੱਛਾ, ਨਵਾਂ ਖੁੱਲਿਆ ਹੋਊ ਫਿਰ ਕੋਈ ਸਕੂਲ।
ਗੋਲੇ ਉੜਦੇ ਹੁੰਦੇ ਆ।
ਹਾਂਜੀ, ਜੁਝਾਰ ਜੁਝਾਰ ਦੀ ਮੋਮ ਆਏ ਆ, ਬੜੇ ਪਿਆਰੇ ਲੱਗ ਰਹੇ ਨੇ। ਜੁਝਾਰ ਦੇ ਵੱਡੇ ਮੰਮਾ ਵੀ ਬੜੇ ਪਿਆਰੇ ਲੱਗ ਰਹੇ ਆ। You know Jujhar, ਤੇਰੀਆਂ ਦੋ ਮੰਮੀਆਂ ਨੇ, ਇੱਕ ਵੱਡੇ ਮੰਮਾ, ਇੱਕ ਛੋਟੇ ਮੰਮਾ, ਇੱਕ ਤੇਰਾ ਪਾਪਾ ਵੀ ਹੈ ਪੁੱਤ।
ਰਿੱਕੀ ਦਾ ਫੋਨ, ਅੱਛਾ ਅੰਦਰ ਬੈਠਾ।
ਤੇਰਾ ਪਾਪਾ ਥੋੜਾ ਜਾੜ ਬਸ਼ਵਾਦ ਹੈ, ਦੇਖੀ ਕਿਵੇਂ ਲੱਗਦਾ। ਹੂੰ ਹਾਂ, ਜੁਝਾਰ ਦੇ ਪਾਪਾ ਬੜੇ ਸ਼ਾਈ ਨੇਚਰ ਦੇ ਨੇ ਜੀ, ਬਲੌਗ ਦੇ ਵਿੱਚ ਬਹੁਤ ਘੱਟ ਆ ਕੇ ਰਾਜੀ ਨੇ। ਜਿੱਦਾਂ ਕਿ ਜੁਝਾਰ ਦੇ ਵੱਡੇ ਮੰਮਾ ਬੜੇ ਸ਼ਾਈ ਆ ਨਾ, ਉਦਾਂ ਜਿੱਦਾਂ ਕਿਦਾਂ ਮੈਂ ਬਹੁਤ ਘੱਟ ਸ਼ਾਈ ਆ। ਮੈਂ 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 ਠੀਕ ਆ, ਮੈਂ ਘੱਟ ਸ਼ਾਈ ਆ। ਉਹ ਦੋਨੋਂ ਰਿਜ਼ਰਵ ਨੇਚਰ ਦੇ ਆ ਥੋੜਾ, ਤਾਂ ਕਰਕੇ ਥੋੜਾ ਘੱਟ ਬੋਲਦੇ ਆ। ਜਿੱਦਾਂ ਜੁਝਾਰ ਵੀ ਬੜਾ ਰਿਜ਼ਰਵ ਨੇਚਰ ਦਾ ਆ, ਘੱਟ ਬੋਲਦਾ ਆ। ਕਿੱਦਾਂ ਕਿੱਦਾਂ ਹੁਣ ਅਸੀਂ ਜਾ ਰਹੇ ਆ ਬਰਨਾਲੇ, ਅਹ ਜੁਝਾਰ ਦੀ ਲੋਹੜੀ ਹੈ ਨਾ ਕੱਲ, ਫਿਰ ਅਸੀਂ ਜਿੱਦਾਂ ਕਿੱਦਾਂ ਸ਼ਾਪਿੰਗ ਕਰਨੀ ਆ, ਥੋੜਾ ਜਿਹਾ ਸਾਡਾ ਸਮਾਨ ਰਹਿੰਦਾ ਆ।
ਆ ਅਗਲਾ ਸਕਿਪ ਕਰੂਗਾ।
ਹੂੰ ਹਾਂਜੀ, ਆ ਆ ਪਾਰਟ ਤੁਸੀਂ ਪੱਕਾ ਦੇਖਣਾ ਆ, ਸਕਿਪ ਨਹੀਂ ਕਰਨਾ ਆ you know, ਨਹੀਂ ਤਾਂ ਫਿਰ ਮੇਰੀ ਬੇਇੱਜ਼ਤੀ ਹੋ ਜਾਣੀ ਆ।
ਆ ਪਾਰਟ ਅਗਲਾ ਸਕਿਪ ਕਰੂ। ਆ ਪਾਰਟ ਅਗਲਾ ਸਕਿਪ। ਮੈਂ ਚੱਲ ਬੰਦ ਯਾਰ ਇੱਕ ਮਿੰਟ। ਜਿਹੜਾ ਰਾਤ।
ਲੋ ਬਈ ਗਾਇਜ਼, ਆਪਾਂ ਪਹੁੰਚ ਗਏ ਆਪਣੀ ਜੁੱਤਿਆਂ ਵਾਲੀ ਸ਼ਾਪ ਤੇ, ਤੇ ਮੈਂ ਤੁਹਾਨੂੰ ਅੱਜ ਫਾਈਨਲ ਲੁੱਕ ਦਿਖਾਉਣੀ ਆ ਆਪਣੀ।
ਲਓ ਵੀ ਦੇਖੋ ਮੇਰੀ final look, my today look, ਬੜੀ ਪਿਆਰੀ ਲੱਗ ਰਹੀ ਹੂੰ ਮੈਂ ਅੱਜ। ਤੇ ਮੋਟੂ ਸਾਡਾ ਚਾਹ ਪੀ ਰਿਹਾ, ਫਿੱਕੀ ਚਾਹ ਤੇ ਦੁਬਾਰੇ ਆ ਗਿਆ ਸਾਡਾ ਮੋਟੂ। ਇਧਰ ਅਰਜਨ ਚੱਲੀ ਜਾਂਦਾ, ਵਾਹ ਕੀ ਬਾਤ ਹੈ, ਕੀ ਬਾਤ ਹੈ। ਪਤਨਾ ਪਾਈਏ। ਲਓ ਬਈ ਜੁਝਾਰ ਨੂੰ ਉਤਾਰਿਆ ਏ ਆਪਾਂ, ਉਹ ਖੇਡਣ ਜਾਂਦਾ ਹੁੰਦਾ ਬੱਚਿਆਂ ਨਾਲ। ਤੇ ਹੁਣ ਆਪਾਂ ਕਰਕੇ ਆਉਣੇ ਆ ਆਪਦਾ ਕੰਮ, ਕਿਉਂਕਿ ਰਿੱਕੀ ਨੇ ਆਪਦਾ ਕੁੜਤਾ ਪਜਾਮਾ ਟਰਾਈ ਕਰਨਾਗਾ। ਜੁਝਾਰ ਦੀ ਆਪਾਂ ਆਊਟਫਿਟ ਫੜਨੀ ਹੈ ਅੱਜ, ਸਾਰਾ ਕੰਮ ਆਪਾਂ ਕਰਕੇ ਆਉਣਾ ਤੇ ਥੋੜੀ ਜਿਹੀ ਸ਼ਾਪਿੰਗ ਕਰਨੀ ਆਊਟਲੈਟ ਦੇ ਵਿੱਚੋਂ। ਤੇ ਬਾਕੀ ਦੋ ਵਜੇ ਸਮਾਨ ਛੱਡਣਾ ਹਨਾ ਪੈਲੇਸ ਦੇ ਵਿੱਚ ਸਾਰਾ, ਦੋ ਵਜੇ ਛੱਡਣਾ। ਉਹ ਤਾਂ ਬਾਰਾਂ ਵੱਜ ਗਿਆ, ਘੰਟੇ ਦੇ ਵਿੱਚ ਵਿੱਚ ਆਹ ਕੰਮ ਕਰਿਆ ਆਈਏ, ਨਿਬੜ ਜੇ। ਹੁਣ ਜਾਂਦੇ ਆਪਾਂ ਆਊਟਲੈਟ ਸਾਜ਼ ਡਿਜ਼ਾਈਨਰ ਸਟੂਡੀਓ। Bye bye.
ਮੇਰੇ ਕੋਲ ਜਿਹਾ ਰਹਿ ਗਿਆ ਹੁਣ ਤਾਂ।
ਲੋ ਬਈ ਚੱਕ ਲਿਆ ਸਮਾਨ ਆਪਾਂ ਸਾਰਾ, ਮਿਲ ਗਿਆ ਆਪਾਂ ਨੂੰ ਕੁੜਤੇ ਪਜਾਮੇ ਆਪਣੇ
ਆਰਾ ਮੈਡਮ ਦੇ ਸਾਹਮਣੇ ਸਾਜ।
ਸਾਜ਼ ਡਿਜ਼ਾਈਨਰ। ਲੋ ਵੀ ਗਾਇਸ, ਸ਼ਾਪਿੰਗ ਜਿਹੜੀ ਸੀਗੀ ਉਹ ਡਨ ਹੋ ਗਈ ਆ ਤੇ ਹੁਣ ਆਪਾਂ ਚੱਲੇ ਆ ਸ਼ਾਪ ਤੇ,
ਹੂੰ।
ਜਾ ਕੇ ਪੀਨੇ ਆ ਚਾਹ। ਚਲੋ ਵੇ ਤੂੰ ਲੈ ਚੱਲ ਮੱਸਿਆ ਤੇ। ਲਓ ਬਈ ਵੀਰਾ ਫੇਮਸ ਆ ਆਲਰੇਡੀ। ਮੇਰੇ ਵਲੌਗਾਂ 'ਚ ਇਹੀ ਹੁੰਦੇ ਨੇ, ਮੇਰੇ ਮਹਿੰਦੀ ਇਹਨਾਂ ਤੋਂ ਹੀ ਲੱਗਦੀ ਆਈ ਵਾਰ। ਇਹ ਤਾਂ ਬਸ ਕਰਵਾ ਚੌਥ ਵੇਲੇ ਥੋੜਾ ਜਿਹਾ ਹੋ ਗਿਆ ਸੀ। ਲਓ ਵੀ ਵੀਰੇ ਵਰਗੇ ਆ ਗਏ ਮਹਿੰਦੀ ਲਗਾਉਣ, ਤੇ ਅੱਜ ਆਪਾਂ ਲਗਾਉਣੀ ਆ ਮਹਿੰਦੀ ਸਪੈਸ਼ਲ ਫੋਰ ਜੁਝਾਰ ਦੀ ਲੋਹੜੀ ਲਈ। ਠੀਕ ਆ, ਮਹਿੰਦੀ ਲਗਾਵਾਂਗੇ ਆਪਾਂ ਸੋਹਣੀ ਸੋਹਣੀ ਘੈਂਟ ਘੈਂਟ। ਮੈਂਡੀ ਵੀ ਆ ਗਿਆ, ਹਾਂ ਮੈਂਡੀ ਛੱਡਿਆ ਮਾੜਾ ਦੁਕਾਨ ਤੇ ਯਾਰ, ਉਹ ਆ ਗਿਆ, ਉਹਨੂੰ ਤਾਰਿਆ ਬਸ ਆਉਂਦਾ, ਇਹਨੂੰ ਤਾਰਿਆ ਹੀ। ਹੈਲੋ ਮੈਂਡੀ, ਹਾਈ ਹਾਈ ਮੈਂਡੀ, ਕੈਸੇ ਹੋ ਮੈਂਡੀ? ਅੱਛਾ ਵਧੀਆ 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 ਘੈਂਟ। ਲਓ ਬਈ ਮਹਿੰਦੀ ਹੋ ਰਹੀ ਹੈ ਤਿਆਰ ਹੈ ਵੀਰੇ,
ਹਾਂਜੀ, ਤਿਆਰ ਹੋ ਰਹੇ ਜੀ ਅਸੀਂ।
ਹਲੇ ਤੁਸੀਂ ਤਿਆਰ ਕਰ ਰਹੇ ਹੋ ਮਹਿੰਦੀ, ਕਿੰਨਾ ਟਾਈਮ ਲੱਗੂਗਾ?
ਬਿਲਕੁਲ ਜੀ।
ਬਾਹਲੀ ਨਹੀਂ ਲਵਾਉਣੀ ਆਪਾਂ, ਲਵਾਉਣੀ ਤਾਂ ਥੋੜੀ ਹੋਈ ਆ, ਉੱਪਰ ਤਾਂ ਆਪਾਂ ਨਾਮ ਹੀ ਲਿਖਣਾ ਹੀ ਆ ਕੁਛ ਹੱਥ ਤੇ, ਬਾਕੀ ਆਪਾਂ ਇੱਧਰਲੇ ਹੱਥ ਤੇ ਲਾਉਣੀ ਹੈਗੀ।
ਠੀਕ ਹੈ। ਬਸ ਨਾਮ ਹੀ ਲਿਖਣਾ। ਠੀਕ ਹੈ ਜੀ।
ਹੂੰ ਤਿਆਰ ਕਰ ਲਓ ਪਹਿਲਾਂ।
ਇੱਕ ਨਾ ਕੋਈ ਸਰਾਣਾ ਮਿਲੂਗਾ?
ਸਰਾਣਾ ਉਹ ਨਹੀਂ ਹੈਗਾ ਇੱਥੇ।
ਹਾਂ, ਉੱਚਾ ਕਰ। ਕੁਛ ਵੀ ਨਹੀਂ ਹੈ, ਗੱਦੀ ਗੁੱਦੀ?
ਕੀ
ਥੋੜਾ ਗੱਦੀ ਨਹੀਂ ਹੁੰਦਾ ਛੋਟਾ ਜਿਹਾ?
ਗੱਦੀ ਪੁੱਛ ਲੈਨੇ ਆਪਾਂ ਇਹਨਾਂ ਨੂੰ।
ਆ ਹੈਪੀ ਲੋਹੜੀ ਲਿਖਿਆ ਹੋਇਆ, ਧਿਆਨ ਨਾਲ ਦੇਖ ਲਿਓ, ਪਤਾ ਗਾ ਨਾ?
ਇੱਥੇ ਆ ਜਾਊਗਾ।
ਹਾਂ, ਗਲਤ ਨਾ ਨਾ ਦੇਖ, ਤਾਂ ਕਹਿ ਰਹੀ ਹਾਂ। ਚਾਹ ਪੀ ਲਓ ਪਹਿਲਾਂ ਵੀਰੇ।
ਆਪਾਂ ਵੱਡੇ ਸਪੈਲਿੰਗ ਚ ਲਿਖਾਂਗੇ।
ਮੈਂ ਕਹਿੰਦੀ ਪਹਿਲਾਂ ਚਾਹ ਪੀ ਲਓ। ਲਓ ਵੀ ਗਾਇਸ, ਮਹਿੰਦੀ ਲਵਾ ਲਈ ਆ ਮੈਂ, ਠੀਕ ਆ। ਸੋਹਣੀ ਲੱਗੀ ਆ ਨਾ? ਕਿਵੇਂ ਲੱਗੀ ਆ? ਸਪੈਸ਼ਲ ਮੈਂ ਜੁਝਾਰ ਲਈ ਪਹਿਲੀ ਮਹਿੰਦੀ ਲਵਾਈ ਆ। ਜੁਝਾਰ ਦੀ ਲੋਹੜੀ ਆ ਕੱਲ੍ਹ ਨੂੰ, ਤਾਂ ਕਰਕੇ ਲਵਾਈ ਆ ਮੈਂ ਇਹ ਮਹਿੰਦੀ ਵੀ ਵਧੀਆ ਲੱਗੂਗੀ, ਸੋਹਣੀ ਲੱਗੂਗੀ, ਅੱਛੀ ਲੱਗੂਗੀ। ਡਿਫਰੈਂਟ ਲਵਾਈ ਆ ਹੈਪੀ ਲੋਹੜੀ ਵਾਲੀ। ਹਲੇ ਮੈਂ ਉੱਪਰ ਵੀ ਲਿਖਣਾ ਗਾ, ਉਹ ਘਰੇ ਜਾ ਕੇ ਛੋਟੀ ਭੈਣ ਤੋਂ ਲਿਖਾਉਂਗੀ ਵੀ ਲੋਹੜੀ ਮੇਰੇ ਪੁੱਤ ਦੀ, ਐਂ ਲਿਖੂੰਗੀ ਉੱਪਰ। ਸਹੀ ਆ ਨਾ ਕਿ ਨਹੀਂ?
ਸਾਨੂੰ ਚਿਬੜਾ ਮੈਂ ਫੜਨ ਲੱਗੀ।
ਠੀਕ ਹੋ ਤੁਸੀਂ? ਅਸਲ 'ਚ ਆਪਣੇ ਦਿਮਾਗੋਂ ਨਿਕਲ ਗਿਆ, ਮੇਰੀ ਵੀ ਗਲਤੀ ਆ। ਇਹ ਤਾਂ ਸਵੇਰ ਦੀ ਘਰੇ ਸੀ, ਆਪਾਂ ਸਵੇਰ ਦੀ ਬੁਲਾਈ ਹੁੰਦੀ।
ਹੋਰ ਮੈਨੂੰ।
ਤੈਨੂੰ ਦੋ ਤਿੰਨ ਛੁੱਟੀਆਂ ਸੀ, ਮੈਂ ਤਾਂ ਕੱਲ ਹੀ ਬੁਲਾ ਲੈਂਦੀ ਯਾਰ ਤੈਨੂੰ, ਕਿ ਨਹੀਂ ਡੈਡੀ? ਮੰਮੀ ਨੂੰ ਰੈਸਟ ਮਿਲ ਜਾਂਦੀ ਜਮਾ ਪ੍ਰੋਪਰ। ਹੁਣ ਮੰਮੀ ਕੱਲ ਨੂੰ ਤੂੰ ਤੇਰੀ ਕੋਈ ਫਿਕਰ ਨਹੀਂ ਹੈਗੀ। ਜਵਾਕ ਨੂੰ ਰੈਡੀ ਕਰਨਾ, ਜੂੜਾ ਮੈਂ ਆਪੇ ਕਰ ਦੂੰ, ਕੱਲਾ ਜੂੜਾ ਮੈਂ ਕਰਨਾ ਹੂੰ, ਸਾਰਾ ਕੁਝ ਇਹ ਆਪੇ ਕਰ ਦੂੰ, ਠੀਕ ਆ? ਕੱਪੜੇ ਕੁੱਪੜੇ ਜਿਹੜੇ ਤੇਰੇ ਪ੍ਰੈਸ ਪ੍ਰੂਸ, ਤੇਰੇ ਤਾਂ ਆ ਗਈ ਹੋਣਾ ਪ੍ਰੈਸ ਹੋ ਕੇ ਆ ਗਿਆ ਸੂਟ, ਡੈਡੀ ਦਾ ਕਰ ਦਾਂਗੇ ਆਪਾਂ, ਠੀਕ ਹੈ? ਹੋਰ ਰਾਜੂ ਬਾਈ, ਤਿਆਰੀਆਂ ਨੇ ਜੁਝਾਰ ਦੀ ਲੋਹੜੀ ਦੀਆਂ ਤਿਆਰੀਆਂ ਨੇ ਸਾਰਿਆਂ ਦੀਆਂ ਪੱਕਾ ਬਾਗੋ ਬਾਗ?
ਹੂੰ।
ਸੂਟ ਕਿੱਥੇ ਆ?
ਤੁਹਾਡੇ ਬੁਟੀਕ 'ਚ ਹੀ ਆ।
ਹੂੰ, ਬੁਟੀਕ ਤੋਂ ਮੈਂ ਤਾਂ ਚੱਕ ਕੇ ਨਹੀਂ ਲਈ ਫਿਰ।
ਉੱਥੇ ਤਿਆਰ ਹੋਣਾ ਕਿ ਹੋਰ?
ਉਹ ਇੱਥੇ ਘਰੇ ਹੋਣਾ ਤਿਆਰ, ਤਾਂ ਉੱਥੇ ਕਿਹਨੇ ਤਿਆਰ ਹੋਣਾ ਫਿਰ? ਹੁਣ ਮੈਂ ਐ ਕਰੂੰਗੀ ਨਾ, ਮੈਂ ਚੱਕ ਲਿਆਉਂ ਫਿਰ ਤੜਕੇ, ਫਿਰ ਜਾਂ ਕਿਸੇ ਨੂੰ ਭੇਜ ਦਾਂਗੇ, ਪਰ ਕਿਸੇ ਨੇ ਜਾਣਾ ਹੀ ਹੋਊ ਨਾਲੇ।
ਕਿੱਥੇ ਇਹਦਾ ਸੂਟ ਸ਼ਰਨ ਹੋਣਾ ਤੇਰਾ?
ਹੂੰ, ਉਹ ਮੇਰਾ ਤਾਂ ਆ ਗਿਆ, ਇਹਦਾ ਰਹਿੰਦਾ। ਕੋਈ ਨਾ ਰਾਜੂ, ਤੇਰਾ ਚੱਕ ਲਿਆਵਾਂ। ਲਓ ਬਈ ਗਾਇਸ, ਮੈਂ ਸਿਰਫ ਤੁਹਾਨੂੰ ਕੱਲਾ ਰੰਗ ਦਿਖਾਉਂਗੀ, ਠੀਕ ਹੈ?
ਗਾਇਸ, ਫਿਰ ਮੈਂ ਕੱਪੜੇ
ਇੱਕ ਆਹ ਰੰਗ ਆਹ ਸੂਟ ਆ, ਇੱਕ ਹੈਗਾ ਬਈ ਆਹ ਰੰਗ ਆਹ ਸੂਟ, ਠੀਕ ਆ? ਸਾਡੇ ਦੋਨਾਂ ਦੇ ਸੂਟ ਹੋ ਕੇ ਆ ਗਏ ਆ ਰੈਡੀ, ਠੀਕ ਹੈ? ਤੇ ਹੁਣ ਅਸੀਂ ਇਹ ਪਾਉਣੇ ਆ ਕੱਲ ਨੂੰ। ਤੇ
ਬਸ ਹੁਣ ਹੁਣ ਨਾ ਕੁਛ ਦਿਖਾਈ।
ਤੇ ਮੰਮੀ ਨੂੰ ਪੁੱਛਦੇ ਆ ਵੀ ਉਹਨੂੰ ਕਿਵੇਂ ਲੱਗੇ। ਮੰਮੀ ਨੂੰ ਪੁੱਛਦੇ ਆ ਆਪਾਂ। ਹਾਂ ਮੰਮੀ, ਕਿਵੇਂ ਲੱਗੇ ਤੁਹਾਨੂੰ ਸੂਟ?
ਬਹੁਤ ਵਧੀਆ।
ਕਿਵੇਂ ਲੱਗੇ ਤੁਹਾਨੂੰ?
ਬਹੁਤ ਪਿਆਰੇ।
ਬਹੁਤ ਪਿਆਰੇ ਲੱਗੇ। ਚੱਲ ਆਪਾਂ ਦੋਨੇ ਸੱਸ ਨੂੰਹ ਇੱਕ ਫੋਟੋ ਖਿੱਚ ਲਈਏ, ਠੀਕ ਹੈ? ਖੜ ਜਾ, ਮੈਂ ਮੈਂ ਉਹ ਗੀਤ ਲਵਾਉਂਗੀ। ਉਹ ਹਰਸਿੰਦਰ ਦਾ ਕਿਹੜਾ ਗੀਤ ਹੈਗਾ? ਕਿਹੜਾ ਗੀਤ ਹੈਗਾ ਉਹ
ਯਾਦ ਨਹੀਂ ਆ ਰਿਹਾ।
ਹਰਸਿੰਦਰ ਗਿੱਲ ਦਾ ਨੱਚਣ ਵਾਲਾ?
ਨਹੀਂ, ਤੂੰ ਦੱਸ ਕਦੋਂ ਨੱਚਣਾ।
ਹਾਂ, ਨੀ ਤੂੰ ਦੱਸ ਕਦੋਂ ਨੱਚਣਾ, ਸਾਰੇ ਤੇਰੇ ਮਾਰੇ ਬੈਠੇ। ਐ ਐ ਨੱਚੂਗੀ, ਐ ਐ ਕਰਾਂਗੇ ਆਪਾਂ।
ਮੈਂ ਚਾਹੇ ਡਿੱਗ ਪਾਪੇ। ਇਹ ਉਹ।
ਲਓ ਵੀ ਗਾਇਸ, ਸਾਰੀਆਂ ਤਿਆਰੀਆਂ ਕਿਰਾਂ ਡਨ ਹੋ ਗਈਆਂ ਕੱਲ ਦੀਆਂ। ਕੱਪੜੇ ਮੇਰੇ ਆ ਗਏ ਆ, ਠੀਕ ਆ? ਤੇ ਬਸ ਪ੍ਰੈਸ ਕਰਾਉਣ ਵਾਲੇ ਆ, ਉਹ ਤੜਕੇ ਆਪਾਂ ਕਰਵਾ ਲਾਂਗੇ। ਤੇ ਆਪਣੀਆਂ ਹੀਲਸ ਵਗੈਰਾ, ਕਿਹੜੀ ਚੀਜ਼ ਕਿੱਦਾਂ ਕਿਵੇਂ ਵੀਅਰ ਕਰਨੀ ਆ, ਸਾਰਾ ਕੁਝ ਐਵਰੀਥਿੰਗ ਹਨਾ। ਤੇ ਪਾਵਰ ਬੈਂਕ ਨੂੰ ਫੋਨ ਕਰਤਾ ਆਪਾਂ, ਵੀ ਪਾਵਰ ਬੈਂਕ ਚਾਰਜ ਰੱਖੀ ਬਾਈ, ਪਾਵਰ ਬੈਂਕ ਚਾਹੀਦੀ ਆ ਸਵੇਰੇ। ਜੁਝਾਰ ਦੇ ਕੱਪੜੇ ਡਨ ਹੋ ਗਏ ਆ ਬਿਲਕੁਲ ਪ੍ਰੋਪਰ, ਤੇ ਕੱਪੜੇ ਵੀ ਜੁਝਾਰ ਦੇ ਪਾ ਕੇ ਰੱਖਤੇ ਆ। ਜੁਝਾਰ ਨੂੰ ਹੁਣੀ ਨਵਾਤਾ ਸੀਗਾ ਮੈਂ ਵੀ ਚੱਲ ਕੱਲ੍ਹ ਨੂੰ ਬਾਹਲੀ ਠੰਡ ਹੋਣੀ ਆ, ਵੀ ਇਹਨੂੰ ਸ਼ਾਮ ਨੂੰ ਹੀ ਨਵਾ ਦਿੰਨੇ ਆ। ਰਿੱਕੀ ਦੇ ਕੱਪੜੇ, ਮੇਰੇ ਕੱਪੜੇ, ਸਾਰਾ ਕੁਛ ਐਵਰੀਥਿੰਗ ਡਨ ਹੋ ਗਿਆ।
ਹੈਪੀ
ਜੁਝਾਰ ਦੀ ਬਸ ਬੈਲੀ ਰਹਿ ਗਈ, ਉਹ ਸ਼ਾਇਦ ਮੈਂ ਸੋਚਦੀ ਆ ਵੀ ਸੁਬਾਹ ਦੇਖ ਲਾਂਗੇ। ਤੇ ਮਹਿੰਦੀ ਥੋੜ੍ਹੀ ਜਿਹੀ ਤਾਂ ਚੜ੍ਹ ਗਈ ਆ, ਇੱਕ ਪਾਸੇ ਲਾਉਣ ਵਾਲੀ ਰਹਿ ਗਈ, ਉਹ ਰਾਜੂ ਤੋਂ ਲਵਾਉਣੀ ਆ ਮੈਂ, ਉਦੋਂ ਨੂੰ ਸੁੱਕ ਜੂ। ਰਾਜੂ ਆ ਚੜ੍ਹ ਜੂਗੀ ਸੁਬਾਹ ਲੋਹੜੀ ਮੇਰੇ ਪੁੱਤ ਦੀ।
ਚੜ ਜੂਗੀ। ਉਹ ਲਾ ਲਓ ਨਾ, ਸਰੋਂ ਦਾ ਤੇਲ ਲਾ ਲਓ।
ਸਰੋਂ ਦਾ ਤੇਲ ਹੀ ਨਹੀਂ।
ਨਾ ਸਰੋਂ ਦਾ ਤੇਲ ਨਹੀਂ, ਉਹ ਹੈਗੀ ਆ ਵਿਕਸ ਉੱਪਰ ਆਪ, ਉਹ ਲਾ ਲਓ।
ਹਾਂ ਹਾਂ, ਇੱਥੇ ਪਈ ਮੱਲਾ, ਉਹ ਦੇਖੀ ਉਹੀ ਆ।
ਆਓ ਉਸੇ ਹਾਂ ਚੱਲ
ਚੜ੍ਹ ਜੂਗੀ ਫਿਰ। ਤੇ ਮੈਂ ਕਹਿੰਦੀ ਸੀ ਵੀ ਇੱਧਰ ਲਿਖ ਦਿੰਦੀ ਤੂੰ ਮਾੜਾ ਜਿਹਾ,
ਲਿਖ ਦੇਣਾ।
ਕਿ ਬਾਅਦ ਚ ਲਿਖਾਂ, ਜੁਝਾਰ ਨੂੰ ਸਮਾ ਕੇ ਲਿਖਾਂ? ਹੈ, ਜੁਝਾਰ ਨੂੰ ਸਮਾ ਕੇ ਲਿਖੂੰ, ਕਿਉਂਕਿ ਮੈਂ ਇੱਧਰ ਲਿਖਿਆ ਸੀ ਗਾਈਜ਼ ਵੀ ਜੁਝਾ- ਲੋਹੜੀ ਮੇਰੇ ਪੁੱਤ ਦੀ, ਫਿਰ ਇੱਧਰਲੇ ਪਾਸੇ ਵੀ ਉਹੀ ਚੀਜ਼ ਲਿਖ ਲੂੰਗੀ, ਅੱਛੀ ਲੱਗੂਗੀ।
ਹਾਂ, ਫੇਰ ਉਹ ਵਿਕਸ ਉੱਪਰ ਲਾ ਲਓ ਨਾ ਹੁਣ।
ਤੇ ਇੱਧਰ ਮੈਂ ਬਣਾਇਆ ਹੋਇਆ ਆ, ਦੇਖੋ ਗਾਈਜ਼, ਆ ਲਿਖਿਆ ਮੈਂ ਲੋਹੜੀ ਮੇਰੇ ਪੁੱਤ ਦੀ।
ਪੰਜ ਮਿੰਟਾਂ ਦੀ ਉਹ ਕਰ ਲੈਂਦੇ ਨਾ।
ਆ ਮੈਂ ਮਹਿੰਦੀ ਲਵਾਈ ਸੀਗੀ, ਸਵੇਰ ਤੱਕ ਬਸ ਗੂੜੀ ਹੋ ਜੇ ਤਾਂ ਬਾਹਲੀ ਵਧੀਆ ਗੱਲ ਆ। ਸੋਹਣੇ ਸੋਹਣੇ ਤਿਆਰ ਹੋਵਾਂਗੇ, ਨੇਲ ਵੀ ਬਹੁਤ ਸੋਹਣੇ ਲੱਗ ਰਿਹਾ ਇਸ ਤਾਂ ਮੈਨੂੰ।
ਚਾਰ ਹਮ ਹਮ ਹਮ।
ਹਾਂਜੀ ਬਈ ਗਾਈਜ਼, ਇਹ ਸੀਗਾ ਆਪਣਾ ਅੱਜ ਦਾ ਬਲੌਗ। ਉਮੀਦ ਕਰਦੀ ਹਾਂ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ, ਤਾਂ ਲਾਈਕ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਦਾਂ ਦਾ ਲੱਗਿਆ। ਜਿਹੜੇ ਨਵੇਂ ਚੈਨਲ ਤੇ ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ। ਕੱਲ੍ਹ ਨੂੰ ਆਪਣੇ ਜੁਝਾਰ ਦੀ ਲੋਹੜੀ ਹੈ ਤੇ ਆਪਾਂ ਧੂਮ ਧਾਮ ਨਾਲ ਸੈਲੀਬ੍ਰੇਟ ਕਰਨੀ ਹੈ। ਜਿਹਨੇ ਵੀ ਨਵੇਂ ਹੋ, ਸਾਰਿਆਂ ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਠੀਕ ਹੈ ਜੀ। ਤਾਂ ਮਿਲਦੇ ਹਾਂ ਕੱਲ੍ਹ ਨੂੰ ਆਪਾਂ ਨੈਕਸਟ ਬਲੌਗ ਦੇ ਵਿੱਚ। Bye bye guys.